ਤੇ ਸਤਿਗੁਰਾਂ ਦੀ ਸਾਜੀ ਨਿਵਾਜੀ ਪਿਆਰੀ ਸਾਧ ਸੰਗਤ ਜੀਓ, ਅਸੀਂ ਉਸ ਵੇਲੇ ਦੀ ਕਵਿਤਾ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ, ਜਦੋਂ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਪਤਾ ਲੱਗਿਆ ਕਿ ਪਾਪੀ ਵਜੀਦ ਖਾਨ ਨੇ ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੂੰ ਕੀਤਾ ਹੈ, ਪਾਪੀ ਗੰਗੂ ਨੇ ਧਰੋਹ ਦਗਾ ਕਮਾਇਆ ਹੈ, ਗੁਰੂ ਕੇ ਲਾਲਾਂ ਨੂੰ ਘਰੇ ਸੱਦ ਕੇ ਫੜਾ ਦਿੱਤਾ ਹੈ। ਤੇ ਉਹ ਜਿਸ ਵੇਲੇ ਆਪਣੇ ਘਰ ਆਇਆ, ਘਰ ਆ ਕੇ ਉਹ ਆਪਣੀ ਪਤਨੀ ਨਾਲ ਜਿਵੇਂ ਆਪਣੇ ਦਿਲ ਦੇ ਵਲਵਲੇ ਸੁਣਾਉਂਦਾ ਹੈ, ਉਹਨਾਂ ਲਾਈਨਾਂ ਨੂੰ ਕਵੀ ਨੇ ਕਲਮਬੰਦ ਕੀਤਾ। ਜਥੇ ਕੋਲੋਂ ਸਰਵਣ ਕਰੀਏ। ਘਰ ਮੋਤੀ ਰਾਮ ਆਇਆ, ਉਹਦਾ ਚਿਹਰਾ ਧੋ ਮਿਲਾਇਆ, ਪੁੱਛੇ ਪਤਨੀ ਬਤਾਇਆ ਉਹਨੇ ਸਾਰਾ ਹਾਲ ਜੀ। ਫੜੇ ਗਏ ਦਾਦੀ ਸਣੇ ਛੋਟੇ ਲਾਲ ਜੀ, ਫੜੇ ਗਏ ਦਾਦੀ ਸਣੇ ਛੋਟੇ ਲਾਲ ਜੀ।
ਕੈਦ ਬੁਰਜ ਚ ਕੀਤੇ, ਠੰਡੀ ਭੁੱਖ ਵਾਲੀ ਸੀਤੇ, ਕਿਵੇਂ ਉਹਨਾਂ ਨਾਲ ਬੀਤੇ ਦੁਖੀ ਹੋਵਾਂ ਸੋਚ ਕੇ, ਖਾਂਦੀ ਹੋਣੀ ਠੰਡ ਉਹਨਾਂ ਤਾਈਂ ਨੋਚ ਕੇ, ਖਾਂਦੀ ਹੋਣੀ ਠੰਡ ਉਹਨਾਂ ਤਾਈਂ ਨੋਚ ਕੇ।
ਅੱਤ ਠੰਡ ਵੇ ਮਚਾਈ, ਕੋਲ ਖੇਸ ਲਾ ਰਜਾਈ, ਛੋਟੇ ਲਾਲ ਅਤੇ ਮਾਈ ਪਾਲਾ ਕਿਵੇਂ ਸਹਿਣਗੇ? ਤਿੰਨੇ ਜਣੇ ਤਨ ਉੱਤੇ ਕੀ ਲੈਣਗੇ? ਤਿੰਨੇ ਜਣੇ ਤਨ ਉੱਤੇ ਕੀ ਲੈਣਗੇ?
ਸੂਬੇ ਇੱਕ ਦੇ ਨੇ ਕਾਣੇ, ਰੱਖੇ ਹੋਏ ਭੁੱਖੇ ਭਾਣੇ, ਕੋਲ ਜਲ ਨਹੀਂ ਦਾਣੇ, ਕਿਹੜੇ ਹਾਲ ਹੋਣਗੇ? ਖਾਲੀ ਪੇਟ ਕਿਵੇਂ ਸੁੱਖ ਨਾਲ ਸੌਣਗੇ? ਖਾਲੀ ਪੇਟ ਕਿਵੇਂ ਸੁੱਖ ਨਾਲ ਸੌਣਗੇ?
ਲਾਗੇ ਪੁਲਿਸ ਬਿਠਾਈ, ਕੀਤੀ ਬੜੀ ਸਖਤਾਈ, ਕਰੀ ਸੂਬੇ ਨੇ ਮਨਾਹੀ, ਦੇਵੋ ਜਲ ਅੰਨ ਨਾ। ਸੋਚ ਸੋਚ ਵਸ ਆਵੇ ਮੇਰਾ ਮਨ ਨਾ, ਸੋਚ ਸੋਚ ਵਸ ਆਵੇ ਮੇਰਾ ਮਨ ਨਾ।
ਪੈਂਦੇ ਦਿਲ ਮੇਰੇ ਸੱਲ, ਕਿਵੇਂ ਕਰਾਂ ਕੋਈ ਹੱਲ? ਮੈਨੂੰ ਸੁਝਦੀ ਨਾ ਗੱਲ, ਕਿਵੇਂ ਜਾਵਾਂ ਕੋਲ ਮੈਂ? ਖੜਾ ਕਿਵੇਂ ਉਥੇ ਦੁੱਧ ਵਾਲਾ ਢੋਲ ਮੈਂ? ਖੜਾ ਕਿਵੇਂ ਉਥੇ ਦੁੱਧ ਵਾਲਾ ਢੋਲ ਮੈਂ?
ਬੜੀ ਨੇਕ ਪੋਏ ਤੀਵੀਂ, ਮੋਤੀ ਰਾਮ ਜੀ ਜੋ ਬੀਵੀ, ਆਖੇ ਗੱਲ ਏਡੀ ਕੀਵੀਂ, ਹੋਵੋ ਨਾ ਉਦਾਸ ਜੀ। ਲੈ ਜੋ ਗਹਿਣਾ ਗੱਟਾ ਜੋ ਵੀ ਮੇਰੇ ਪਾਸ ਜੀ, ਲੈ ਜੋ ਗਹਿਣਾ ਗੱਟਾ ਜੋ ਵੀ ਮੇਰੇ ਪਾਸ ਜੀ।
ਪਹਿਰੇਦਾਰ ਕੋਲ ਜਾਵੋ, ਗਹਿਣੇ ਉਹਨਾਂ ਨੂੰ ਫੜਾਵੋ, ਵਿੱਚ ਬੁਰਜ ਬਚਾਵੋ, ਲੈ ਜੋ ਦੁੱਧ ਨਾਲ ਜੀ। ਪੀਵੇ ਗੁਜਰੀ ਤੇ ਪੀਣ ਦੋਵੇ ਛੋਟੇ ਲਾਲ ਜੀ। ਪੀਣ ਦੁੱਧ ਅਤੇ ਦੋਵੇਂ ਹੈਗੇ ਛੋਟੇ ਲਾਲ ਜੀ।
ਮੋਤੀ ਗੁਰੂ ਦੇ ਮੁਰੀਦ ਲਈ ਪੁਲਿਸ ਖਰੀਦਾ,
ਵਾਹ ਜੀ।
ਮੋਤੀ ਗੁਰੂ ਦੇ ਮੁਰੀਦ ਲਈ ਪੁਲਿਸ ਖਰੀਦਾ, ਕੀਤੇ ਜਾਂਦੇ ਉਹਨੇ ਦੀਦ ਗੁਰੂ ਪਰਿਵਾਰ ਦੇ। ਭੁੱਖੇ ਭਾਣੇ ਠੰਡ ਵਿੱਚ ਬੁੱਤਾ ਸਾਰ ਦੇ, ਭੁੱਖੇ ਭਾਣੇ ਠੰਡ ਵਿੱਚ ਬੁੱਤਾ ਸਾਰ ਦੇ।
ਝਾਟ ਦੁੱਧ ਸੀ ਪਿਆਇਆ, ਵੇਲੀ ਮਾਤਾ ਫਰਮਾਇਆ, ਬੜਾ ਪੁੰਨ ਤੂੰ ਕਮਾਇਆ, ਕੀਤਾ ਚੰਗਾ ਕੰਮ ਵੇ।
ਜੁਗ ਜੁਗ ਜੀਵੋ
ਜਗ ਜੁਗ ਜੀਵੇ
ਮੋਤੀ ਰਾਮ ਵੇ, ਜੁਗ ਜੁਗ ਜੀਵੋ ਮੋਤੀ ਰਾਮ ਵੇ।
ਭਾਈ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦੀ ਸੇਵਾ ਕਰਕੇ ਸਤਿਗੁਰਾਂ ਦੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਜੀ ਕੌਰ ਜੀ ਨੂੰ ਜਿਹੜਾ ਪੁੰਨ ਕਮਾਇਆ, ਉਸ ਪੁੰਨ ਦਾ ਕਰਜ਼ ਉਤਾਰਨ ਵਾਸਤੇ ਭਾਈ ਮੋਤੀ ਰਾਮ ਜੀ ਨੂੰ ਆਪਣਾ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਦੀ ਪੜਾਉਣਾ ਪਿਆ। ਇਤਿਹਾਸ ਬੋਲਦਿਆਂ ਹੋਈਆਂ ਭੁੱਲਾਂ ਦੀ ਖਿਮਾ, ਗੁਰੂ ਕੀ ਸੰਗਤ ਬਖਸ਼ਿਓ, ਅਸੀਰਵਾਦ ਦਿਓ। ਆਖੋ ਜੀ ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।